ਸਤਿ ਸ਼੍ਰੀ ਅਕਾਲ ਜੀ, ਆਪਾਂ ਆਏ ਸੀਗੇ ਨਕੋਦਰ ਤੇ ਇੱਕ ਚੀਜ਼ ਤੁਹਾਨੂੰ ਦਿਖਾਉਣੀ ਆ। ਮੈਂ ਨਾ 2 ਕੁ ਸਾਲ ਪਹਿਲਾਂ, ਅੱਗੇ ਵੀ ਇੱਕ ਵੀਡੀਓ 'ਚ ਦਿਖਾਈਆਂ ਸੀ, 2 ਕੁ ਸਾਲ ਪਹਿਲਾਂ ਮੈਂ ਨਾ ਡੇਕਾਂ ਲਾਈਆਂ ਸੀ। ਆਹ ਡੇਕ ਨੂੰ ਬਹੁਤ ਮਰੀ ਹੋਈ ਸਮਝਦਾ ਸੀ ਤੇ ਦੇਖੋ ਅੱਜ ਕਿੰਨੀ ਵਧੀਆ ਹੋਈ ਹੋਈ ਆ, ਹੈ ਨਾ। ਤੇ ਦੂਸਰੀਆਂ ਦਿਖਾਉਣਾ ਮੈਂ, ਤੇ ਆਹ ਦੇਖ ਲਓ, ਇਹ ਸੰਭਾਲੀ ਨਹੀਂ ਕਿਸੇ ਨੇ, ਸਿਰਫ ਤਾਂ ਕਰਕੇ ਇਹ ਵਿੰਗੀ ਹੋ ਗਈ ਆ। ਤੇ ਅੱਗੇ ਤੋਂ ਜਦੋਂ ਛਾਂਗਣ ਦਾ ਸਮਾਂ ਆਇਆ ਨਾ, ਇਹਦੇ ਤੇ ਧਿਆਨ ਦੇਵਾਂਗੇ। ਆਹ ਦੇਖ ਲਓ ਕਿੰਨੀ ਵਧੀਆ, ਆਹ ਦੇਖ ਲਓ, ਆਹ ਬੂਟਾ ਦੋ ਕੁ ਵਾਰੀ ਮਰ ਗਿਆ ਸੀਗਾ, ਫੇਰ ਹੋਇਆ। ਤੇ ਆਹ ਵੀ ਟੁੱਟ ਗਿਆ ਸੀਗਾ, ਦੁਬਾਰਾ ਹੋਇਆ, ਵਿਚਾਲਿਓਂ ਟੁੱਟ ਗਿਆ ਸੀਗਾ। ਤੇ ਉਹ ਇੱਕ ਕਲੀ ਆ, ਉਹ ਇੱਧਰ ਗੁਰੂ ਘਰ ਦੀ ਬਿਲਡਿੰਗ ਬਣ ਰਹੀ ਆ, ਪਰ ਡੇਕਾਂ ਨੇ ਸਿਰਾ ਕਰਾ ਤਾ। ਹੁਣ ਇਹਨਾਂ ਤੇ ਧਿਆਨ ਦਿਆਂਗੇ। ਉਹ ਜਿਹੜੀ ਇੰਨੀ ਵਧੀਆ ਹੋਈ ਆ ਨਾ ਜਿਹੜੀ, ਉਹ ਸਭ ਤੋਂ ਮਾੜੀ ਦੇਖ ਕੇ ਲਾਈ ਸੀ। ਤੇ ਬਾਕੀ ਆਪਣੇ ਗੁਲਾਬ ਵੀ ਸੋਹਣੇ ਹੋਏ ਆ। ਬਾਕੀ ਸੱਜਣੋ, ਰੁੱਖ ਲਾਈਦੇ ਹੁੰਦੇ ਆ। ਹੁਣ ਗਰਮੀਆਂ 'ਚ ਉਦੋਂ ਲਾਏ ਆ, ਮੈਨੂੰ ਸਾਰੇ ਬੋਲਦੇ ਸੀਗੇ ਵੀ ਕਿਉਂ ਪੰਗੇ ਲੈ ਰਿਹਾ, ਪਰ ਹੁਣ ਗਰਮੀ ਦੇ ਵਿੱਚ ਬੱਲੇ ਬੱਲੇ ਹੋਈ ਪਈ ਆ। ਆਹ ਆਪਣੇ ਗੁਲਾਬ ਆ। ਆਹ ਆਪਣਾ ਕੁੰਡਾ ਪੱਕਾ ਹੀ ਪਿਆ ਹੁੰਦਾ, ਮਾਤਾ ਨੇ ਰੱਖਿਆ ਹੁੰਦਾ ਵੀ ਕੋਈ ਵੀ ਆਵੇ ਪਾਣੀ ਪੀਣ ਨੂੰ।